ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Punjabi sanj channel ਦੇ ਨਾਲ, ਮੈਂ ਹਰਮੇਲ ਸਿੰਘ। ਦੋਸਤੋ, ਅਸੀਂ ਅੱਜ ਮੌਜੂਦ ਹਾਂ ਲੁਧਿਆਣੇ ਦਾ ਇਤਿਹਾਸਕ ਪਿੰਡ badowal। ਤੁਹਾਨੂੰ ਦੱਸਦੇ ਹਾਂ ਕਿ ਇੱਥੇ ਦਾ ਇਤਿਹਾਸ ਕੀ ਹੈਗਾ। ਸਾਰੇ ਦੇਸ਼ ਦੇ ਵਿੱਚ ਇਹ ਪਹਿਲਾ ਪਿੰਡ ਆ ਜੋ ਕਿ ਤੁਹਾਨੂੰ ਦੱਸ ਦਈਏ ਕਿ ਆ ਪਹਿਲਾਂ ਤੁਹਾਨੂੰ ਇੱਕ ਮੈਂ ਦਿਖਾਣਾ ਤਸਵੀਰਾਂ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਸਾਹਮਣੇ ਆ ਇੱਕ ਤੁਸੀਂ ਜਿਹੜਾ ਦੇਖ ਰਹੇ ਹੋ ਥਮਲਾ, ਇਹ ਥਮਲਾ ਨਹੀਂ ਹੈਗਾ, ਇਹ ਪਹਿਲਾਂ ਇੱਥੇ ਇੱਕ ਕਿਲ੍ਹਾ ਹੁੰਦਾ ਸੀਗਾ ਜੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਇਆ ਸੀਗਾ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ। ਸੰਨ ਅਠਾਰਾਂ ਸੌ ਛਿਆਲੀ ਦੇ ਵਿੱਚ ਅੰਗਰੇਜ਼ਾਂ ਨੇ ਜਦੋਂ ਇਸ badowal ਦੇ ਉੱਤੇ ਹਮਲਾ ਕੀਤਾ ਤੇ ਉਦੋਂ ਉਹਨਾਂ ਨੇ ਇਹ ਜਿਹੜਾ ਕਿਲ੍ਹਾ ਹੈ ਤਹਿਸ ਨਹਿਸ ਕਰਤਾ ਸੀਗਾ। ਸਿਰਫ ਆਹੀ ਇੱਕ ਜਿਹੜਾ ਪਿੱਲਰ ਆ, ਆਹ ਕਿਲ੍ਹੇ ਦਾ ਇਹੀ ਬਚਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਅਸੀਂ ਅੱਗੇ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਦੇ ਮੋਹਤਬਾਰ ਜਿਹੜੇ ਬੰਦੇ ਆ। ਤੁਹਾਨੂੰ ਦੱਸ ਦਿੰਦੇ ਆ ਵੀ ਜੰਗ ਜਿਹੜੀ ਸੀਗੀ ਐਂਗਲੋ ਸਿੱਖ ਵਾਰ, ਜੋ ਕਿ ਪੰਜਾਬ ਦੇ ਵਿੱਚ ਪੰਜ ਜਗ੍ਹਾ ਤੇ ਹੋਈ ਸੀ ਜੰਗ ਇਹ। ਪਹਿਲੀ ਹੋਈ ਸੀ ਫਿਰੋਜ਼ ਸ਼ਾਹ, ਜੋ ਕਿ ਫਿਰੋਜ਼ਪੁਰ ਦੇ ਵਿੱਚ ਜਗ੍ਹਾ ਪੈਂਦੀ ਹੈ। ਉਸ ਤੋਂ ਬਾਅਦ ਮੁੱਦਕੀ, ਉਸ ਤੋਂ ਬਾਅਦ ਸਭਰਾਵੀਂ, ਉਸ ਤੋਂ ਬਾਅਦ badowal ਤੇ ਉਸ ਤੋਂ ਬਾਅਦ ਆਲੀਵਾਲ। ਅਸੀਂ ਅੱਜ ਆਏ ਹਾਂ badowal। ਇਹ badowal ਦਾ ਇਤਿਹਾਸਕ ਪਿੰਡ ਆ ਜਿੱਥੇ ਕਿ ਦੁਨੀਆ ਦਾ ਜੇਤੂ ਸਰ ਹੈਨਰੀ, ਜਿਨ੍ਹਾਂ ਨੇ ਇੱਥੇ ਆ ਕੇ ਹਾਰ ਦਾ ਸਾਹਮਣਾ ਕਰਨਾ ਪਿਆ ਜਿਨ੍ਹਾਂ ਨੂੰ। ਤੁਹਾਨੂੰ ਇੱਕ ਛੋਟੀ ਜੀ ਐਗਜ਼ਾਮਪਲ ਦੇ ਦਿੰਦਾ ਦੋਸਤੋ, ਨੈਪੋਲੀਅਨ ਸੀਗਾ। ਨੈਪੋਲੀਅਨ ਦੁਨੀਆ ਦਾ ਉਹ ਯੋਧਾ ਹੋਇਆ ਜਿਹਨੇ ਕਿ ਸਾਰੀ ਦੁਨੀਆ ਤੇ ਜਿੱਤ ਹਾਸਲ ਕੀਤੀ ਹੈ। ਤੇ ਜਿਹੜਾ ਸੀਗਾ ਸਰ ਹੈਨਰੀ, ਸਰ ਹੈਨਰੀ ਨੇ ਨੈਪੋਲੀਅਨ ਨੂੰ ਹਰਾਇਆ ਸੀਗਾ ਤੇ ਸਰ ਹੈਨਰੀ ਉਹ ਇੱਥੇ ਆ ਕੇ ਉਸ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀਗਾ। ਦੁਨੀਆ ਦੇ ਵਿੱਚ ਇਹ ਪਹਿਲੀ ਜਗ੍ਹਾ ਹੈ, ਪਹਿਲਾ ਪਿੰਡ ਆ badowal ਜਿੱਥੇ ਸਰ ਹੈਨਰੀ ਹਾਰ ਹਾਰਿਆ ਸੀਗਾ। ਇੱਥੇ ਆਪਣੇ ਉਹ ਹਥਿਆਰ ਸਿੱਟ ਕੇ ਭੱਜਿਆ ਸੀਗਾ ਆਪਣੀ ਜਾਨ ਬਚਾ ਕੇ। ਦੋਸਤੋ, ਇਸ ਖਬਰ ਨੂੰ ਵੱਧ ਤੋਂ ਵੱਧ ਲਾਈਕ ਤੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਰਕਾਰ ਤੱਕ ਪਹੁੰਚੇ। ਲੇਕਿਨ ਸਰਕਾਰ ਨੇ ਇਸ ਪਿੰਡ ਵੱਲ ਕੋਈ ਧਿਆਨ ਨਹੀਂ ਦਿੱਤਾ। ਇਤਿਹਾਸਕ ਅਸੀਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ। ਅੱਗੇ ਅਸੀਂ ਜਿਹੜਾ ਹੈਗਾ ਗੱਲਬਾਤ ਕਰਦੇ ਹਾਂ ਬਜ਼ੁਰਗਾਂ ਨਾਲ, ਜਿਹੜੇ ਇਸ ਪਿੰਡ ਦੇ ਮੋਹਤਬਾਰ ਬੰਦੇ ਨੇ, ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ। ਸੋ ਦੋਸਤੋ, ਅਸੀਂ ਇਸ ਕਿਲ੍ਹੇ ਦੇ ਬਾਰੇ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ badowal ਦੇ ਸ਼ਖਸ ਨੇ, ਇੱਥੇ ਦੇ ਵਸਨੀਕ ਨੇ। ਅਸੀਂ ਉਹਨਾਂ ਨੂੰ ਪੁੱਛ ਰਹੇ ਹਾਂ ਵੀ ਇਹ ਕਿਲ੍ਹੇ ਦੀ ਕੀ ਸਟੋਰੀ ਕੀ ਆ, ਇਤਿਹਾਸ ਕੀ ਹੈ ਇੱਥੇ ਦਾ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਉਜਾਗਰ ਸਿੰਘ।
ਉਜਾਗਰ ਸਿੰਘ।
ਉਜਾਗਰ ਸਿੰਘ badowal ਕਹਿੰਦੇ ਆ ਪਿੰਡ।
ਅੱਛਾ ਅੱਛਾ। ਬਾਪੂ ਜੀ, ਇੱਥੇ ਅ, ਪਹਿਲਾਂ ਇੱਕ ਕਿਲ੍ਹਾ ਹੁੰਦਾ ਸੀਗਾ, ਕੀ ਇਤਿਹਾਸ ਕੀ ਹੈਗਾ ਸਾਨੂੰ ਸਾਰਾ ਦੱਸੋ ਵੀ ਕਿਵੇਂ ਕਿਵੇਂ ਜੰਗ ਹੋਈ ਸੀ, ਕੀ ਕੀ ਹੋਇਆ ਸੀਗਾ।
ਇੱਥੇ ਜਿਹੜਾ ਇਹ badowal ਪਿੰਡ ਹੈ ਨਾ, ਇਹ ਅੰਗਰੇਜ਼ਾਂ ਦਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਬਾਰਡਰ ਸੀ।
ਅੱਛਾ।
ਤੇ badowal ਪਿੰਡ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸੀ, ਸਾਡੇ ਨਾਲ ਲਲਤੋਂ ਕਲਾਂ ਹੈ, ਉਹ ਅੰਗਰੇਜ਼ੀ ਰਾਜ ਸੀ।
ਹਾਂ ਹਾਂ ਹਾਂ। ਅੱਛਾ।
ਤੇ ਇੱਥੇ ਪੁਰਾਣਾ ਕਿਲ੍ਹਾ ਸੀ, ਉਸ ਕਿਲ੍ਹੇ 'ਚ ਫੌਜ ਸੀ। ਉਸ ਕਿਲ੍ਹੇ ਦਾ ਜਿਹੜਾ ਰਾਜਾ ਸੀ ਅਜੀਤ ਸਿੰਘ ਲਾਡਵਾ, ਇਸ ਕਿਲ੍ਹੇ ਦਾ ਰਾਜਾ ਸੀ।
ਅੱਛਾ।
ਤੇ ਰਣਜੋਧ ਸਿੰਘ ਮਜੀਠੀਆ ਦੇ ਅੰਡਰ ਸੀ ਉਹ ਲਾਹੌਰ ਦਰਬਾਰ ਦੀ ਇਹ ਰਾਜ। ਤੇ ਇੱਥੇ ਜਿਹੜਾ ਅਜੀਤ ਸਿੰਘ ਲਾਡਵਾ ਸੀ ਉਹ ਬਹੁਤ ਸਿਆਣਾ, ਨੀਤੀਵਾਨ ਤੇ ਜਰਨੈਲ, ਜੰਗ ਯੁੱਧ 'ਚ ਬਹੁਤ ਨਿਪੁੰਨ ਸੀ।
ਅੱਛਾ।
ਅੰਗਰੇਜ਼ ਉੱਧਰੋਂ ਜਦੋਂ ਲੜਦੇ ਲੜਦੇ ਆਏ ਫਿਰੋਜ਼ਪੁਰ ਵੱਲੋਂ, ਮੁੱਦਕੀ ਸਭਰਾਵਾਂ ਵੱਲੋਂ, ਇੱਧਰ ਨੂੰ ਵਾਪਸ ਲੁਧਿਆਣੇ ਕਿਲ੍ਹਾ ਉਹਨਾਂ ਦਾ, ਕਿਲ੍ਹੇ 'ਚ ਨੂੰ ਆਪਦੇ ਤੇ ਲੁਧਿਆਣੇ ਵੱਲ ਨੂੰ ਆ ਰਹੇ ਸੀ।
ਹਾਂ ਹਾਂ ਹਾਂ, ਅੱਛਾ।
ਤੇ ਇਹਨਾਂ ਨੇ ਸੋਚਿਆ ਵੀ ਜਦੋਂ ਇੱਧਰ ਨੂੰ ਆਉਂਦਿਆਂ ਨੂੰ ਅਸੀਂ ਰੁਕ ਗਏ। ਅਜੀਤ ਸਿੰਘ ਲਾਡਵੇ ਨੇ ਆਪਦੀ ਜਿੰਨੀ ਕੁ ਵੀ ਥੋੜ੍ਹੀ ਬਹੁਤੀ ਫੌਜ ਸੀ, ਉਹ ਘੋੜੇ ਦੇ ਸੁੰਬ ਦੀ ਸ਼ਕਲ ਬਣਾ ਕੇ ਜੂ ਟਾਈਪ ਦੂਰ ਤੱਕ ਕਈ ਪਿੰਡਾਂ 'ਚ ਖਿਲਾਰਤੀ।
ਹਾਂ ਹਾਂ ਹਾਂ, ਹਾਂ ਹਾਂ ਹਾਂ, ਅੱਛਾ।
ਤੇ ਜਦੋਂ ਉਹ ਅੰਗਰੇਜ਼ ਉਸ ਦੇ ਘੇਰੇ 'ਚ ਆ ਗਿਆ ਤੇ ਇਹਨਾਂ ਨੇ ਫਾਇਰਿੰਗ ਸ਼ੁਰੂ ਕੀਤੀ ਤੇ ਅੰਗਰੇਜ਼ ਬੌਂਦਲ ਗਿਆ।
ਅੱਛਾ।
ਵਿਸ਼ੇਸ਼ ਗੱਲ ਇਹ ਆ, ਜਿਹੜੀ ਅੰਗਰੇਜ਼ ਫੌਜ ਸੀ ਉਹਦੀ ਅਗਵਾਈ ਜਿਹੜੀ ਕਰਦਾ ਸੀ ਸਰ ਹਾਰਡਿੰਗ ਸਮਿਥ ਸੀਗਾ।
ਹਾਂ ਹਾਂ ਹਾਂ।
ਤੇ ਜਿਹੜਾ ਹਾਰਡਿੰਗ ਸੀ ਜਰਨੈਲ, ਉਹਨੇ ਦੁਨੀਆ ਦੇ ਪ੍ਰਸਿੱਧ ਜਰਨੈਲ ਨਪੋਲੀਅਨ ਨੂੰ ਹਰਾਇਆ ਸੀ।
ਹਾਂ ਹਾਂ, ਅੱਛਾ, ਉਹਨੂੰ ਹਰਾਇਆ ਸੀ ਨਪੋਲੀਅਨ ਨੂੰ?
ਨਪੋਲੀਅਨ ਨੂੰ ਹਰਾ ਕੇ ਉਹਦੀ ਤਲਵਾਰ ਖੋਹੀ ਸੀ।
ਅੱਛਾ।
ਯੁੱਧ 'ਚ, ਲੜਾਈ 'ਚ।
ਅੱਛਾ।
ਤੇ ਉਹ ਤਲਵਾਰ ਇਹਦੇ ਕੋਲੇ ਸੀ ਤੇ ਲੰਡਨ ਵਾਸੀਆਂ ਨੇ ਇਹਨੂੰ ਸਨਮਾਨਿਤ ਕਰਿਆ ਸੀ ਉਸ ਤਲਵਾਰ ਦੇ ਬਈ ਇਹਨੇ ਬਹੁਤ ਵੱਡਾ ਕੰਮ ਕਰਿਆ।
ਅੱਛਾ।
ਮਤਲਬ ਕਹਿਣ ਦਾ ਦੁਨੀਆ ਦਾ ਜੇਤੂ ਜਰਨੈਲ ਜਨਰਲ ਹਾਰਡਿੰਗ ਸੀ, ਜਿਹੜਾ badowal ਦੀ ਲੜਾਈ 'ਚ ਅਜੀਤ ਸਿੰਘ ਲਾਡਵੇ ਤੇ ਰਣਜੋਧ ਸਿੰਘ ਦੀਆਂ ਫੌਜਾਂ ਨੇ ਕੁੱਟਿਆ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ ਜੀ। ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਦੁਨੀਆ ਦਾ ਜਿੱਤਿਆ ਹੋਇਆ ਜਰਨੈਲ ਇੱਥੇ ਆ ਕੇ ਹਾਰੇ badowal ਦੇ ਵਿੱਚ, ਜੋ ਦੱਸਦੇ ਬਜ਼ੁਰਗ। ਹਾਂ, ਅੱਗੇ ਹੋਰ ਬਾਪੂ ਜੀ ਕੀ ਇਤਿਹਾਸ ਇਹਦਾ ਹੋਰ ਵੀ?
ਇਹਦਾ ਇਤਿਹਾਸ ਇਉਂ ਹੈ ਬਈ ਜਦੋਂ ਇੱਥੇ ਲੜਾਈ ਹੋਈ ਤੇ ਇਹ ਜਨਰਲ ਹਾਰਡਿੰਗ ਦਾ ਪੁੱਤ ਹੀ ਇਹਦਾ ਪੀਏ ਸੀ।
ਅੱਛਾ।
ਇਹਦੇ ਕੋਲ ਸਾਰਾ ਲੜਾਈ ਦਾ ਰਿਕਾਰਡ ਸੀ ਤੇ ਨਾਲ ਉਹ ਨਪੋਲੀਅਨ ਅਵਾਰਡ ਵਾਲੀ ਜਿਹੜੀ ਤਲਵਾਰ ਲੰਡਨ ਵਾਸੀਆਂ ਨੇ ਇਹਨੂੰ ਭੇਟ ਕਰੀ ਸੀ, ਉਹ ਵੀ ਇਹਦੇ ਕੋਲੇ ਸੀ।
ਅੱਛਾ।
ਤੇ ਇੱਥੇ ਦੀ ਇਸ ਕਿਸਮ ਦੀ ਹਾਲਤ ਬਣ ਗਈ ਵੀ ਮੈਂ ਇੱਥੋਂ ਬਚ ਕੇ ਨਹੀਂ ਜਾ ਸਕਦਾ।
ਅੱਛਾ।
ਉਹ ਇਸ ਕਰਕੇ ਬਣੀ, ਜਿਹੜੀ ਸਿੱਖ ਫੌਜ ਸੀ ਅਜੀਤ ਸਿੰਘ ਲਾਡਵੇ ਦੀ, ਉਹਨੇ ਇਹਦਾ ਸਾਰੇ ਜਾਣੀ ਜਿਹੜਾ ਦਵਾਈ ਖਾਨਾ ਸੀ ਉਹ ਲੁੱਟ ਲਿਆ, ਖੋਹ ਲਿਆ। ਜਿੰਨੇ ਇਹਦੇ ਲੱਦੂ ਜਾਨਵਰ ਸੀ ਸਮਾਨ ਢੋਣ ਵਾਲੇ ਉਹ ਖੋਹ ਲਏ। ਇਹਦਾ ਜਿਹੜੀ ਦਵਾਈ ਖਾਨਾ ਸੀ ਉਹਦਾ, ਉਸ ਹਸਪੀਟਲ ਦਾ ਜਿਹੜਾ ਟੈਂਪਰੇਰੀ ਫੌਜ ਹਸਪੀਟਲ ਹੁੰਦਾ ਹੈ, ਡਾਕਟਰ ਬਾਰਨ ਸੀ ਉਹਦਾ ਇੰਚਾਰਜ, ਉਹ ਬੰਨ ਲਿਆ।
ਅੱਛਾ।
ਤੇਤੀ ਅਫਸਰ ਬੰਨ ਲਏ, ਤੇਤੀ।
ਤੇਤੀ ਅੰਗਰੇਜ਼ਾਂ ਦੇ?
ਅੰਗਰੇਜ਼ਾਂ ਦੇ।
ਅੱਛਾ।
ਤੇ ਕਿਉਂ, ਅੰਗਰੇਜ਼ ਫੌਜ ਤਾਂ ਬਹੁਤ ਵੱਡੀ ਸੀ। ਤੇਤੀ ਅਫਸਰ ਅੰਗਰੇਜ਼ਾਂ ਦੇ ਬੰਨ ਕੇ ਤੇ ਜਨਰਲ ਜਿਹੜਾ ਡਾਕਟਰ ਬਾਰਨ ਸੀ ਉਹ ਰਣਜੋਧ ਸਿੰਘ ਮਜੀਠੀਏ ਦੀ ਅਗਵਾਈ 'ਚ ਲਾਹੌਰ ਦਰਬਾਰ 'ਚ ਪੇਸ਼ ਕਰਿਆ badowal ਨੂੰ ਕੁੱਟ ਕੇ।
ਅੱਛਾ।
ਤੇ ਤਕਰੀਬਨ ਉਨਾਹਠ ਅੰਗਰੇਜ਼ ਜਿਹੜੇ ਸਿਪਾਹੀ ਸੀ ਇੱਥੇ ਮਰੇ।
ਹਾਂ ਹਾਂ ਹਾਂ।
ਤੇ ਬਾਕੀ ਕੁਛ ਉਹਨਾਂ ਨੇ ਬੰਨ੍ਹ ਲਏ, ਕੁਛ ਜਗਰਾਉਂ ਬੰਨੀ ਨੂੰ ਭੱਜ ਗਏ ਤੇ ਕੁਛ ਲੁਧਿਆਣੇ ਬੰਨੀ ਨੂੰ ਭੱਜ ਗਏ।
ਹਾਂ। ਹਾਂ। ਹਾਂ
ਮਤਲਬ ਇਹ ਜਿਹੜੀ badowal ਦੀ ਲੜਾਈ ਹੈ, ਜਿਹੜਾ ਪੰਜ ਲੜਾਈਆਂ ਚੋਂ ਅੰਗਰੇਜ਼ ਸਿੱਖਾਂ ਦੇ ਜਰਨੈਲਾਂ ਦੀ ਗਦਾਰੀ ਕਰਕੇ ਬੇਸ਼ੱਕ ਜਿੱਤਿਆ, ਜਿੱਤਿਆ ਤਾਂ ਨਹੀਂ ਸੀ, ਸਿੱਖ ਜਿੱਤਦੇ ਸੀ, ਪਰ ਫੇਰ ਵੀ ਉਹ ਤੇਜਾ ਸਿੰਘ ਲਾਲ ਸਿੰਘ ਹੁਣਾਂ ਦੀ ਗਦਾਰੀ ਕਰਕੇ ਜੇ ਉੱਧਰੋਂ ਜਿੱਤਦੇ ਆਏ ਆ ਤੇ badowal ਦੀ ਲੜਾਈ 'ਚ ਹਰਿਆ, ਦੁਨੀਆ ਦੇ ਨਕਸ਼ੇ 'ਤੇ ਨਾਂ ਹੈ ਬਈ badowal 'ਚ ਦੁਨੀਆ ਦਾ ਜੇਤੂ ਜਰਨੈਲ ਕੁੱਟਿਆ।
ਹਾਂ। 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 ਅੱਛਾ।
ਤੇ ਹਾਲਤ ਇਸ ਕਿਸਮ ਦੀ ਬਣ ਗਈ ਉਹਦੀ ਵੀ ਮੈਂ ਇੱਥੋਂ ਬਚ ਕੇ ਨਹੀਂ ਜਾ ਸਕਦਾ।
ਹਾਂ।
ਉਹਨੇ ਉਹ ਸਾਰਾ ਆਪਦਾ ਰਿਕਾਰਡ ਤੇ ਤਲਵਾਰ ਤੇ ਹੋਰ ਜਿੰਨਾ ਕੁਛ ਉਹਦੇ ਕੋਲ ਕੋਈ ਜ਼ਰੂਰੀ ਕਾਗਜ਼ਾਤ ਸੀ ਆਪਦਾ, ਉਹਦਾ ਪੁੱਤ ਰਾਏਕੋਟ ਬੈਠਾ ਸੀ ਬੱਸੀ ਕੀ ਕੋਠੀ 'ਚ, ਜਿਹੜਾ ਪੀਏ ਸੀ, ਲੜਾਈ ਤੋਂ ਪਿੱਛੇ ਭਾਇਆ ਹੋਇਆ ਸੀ ਸਾਈਡ ਤੇ।
ਹੂੰ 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 ਪੀਏ, ਹਾਂ। ਹਾਂ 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 ਹਾਂ
ਤੇ ਇਹ ਸਾਰਾ ਸਮਾਨ ਉਹਨੇ ਰਾਤ ਨੂੰ ਉਹਦੇ ਕੋਲੇ ਭੇਜਿਆ ਵੀ ਇਹ ਲੰਡਨ ਵਾਸੀਆਂ ਦੀ ਅਮਾਨਤ ਹੈ, ਇਹ ਤੂੰ ਸਾਰਾ ਸਮਾਨ ਬੰਗਾਲ ਦੇ ਰਸਤੇ ਲੈ ਕੇ ਇੰਗਲੈਂਡ ਪਹੁੰਚਦਾ ਕਰਦੇ, ਮੈਂ ਹੁਣ ਬਚਦਾ ਨਹੀਂ।
ਹੂੰ ਹੂੰ ਅੱਛਾ।
ਆਹ ਪੋਜੀਸ਼ਨ ਸੀ। ਤੇ ਉਦੋਂ ਬਾਅਦ 'ਚ ਇਸ ਲੜਾਈ 'ਚ ਤਾਂ ਉਹ ਅੰਗਰੇਜ਼ ਹਾਰ ਗਿਆ,
ਬਾਪੂ ਜੀ ਨਾਲ ਹਾਂ ਹਾਂ ਹਾਂ
ਹਾਲਾਂਕਿ ਵੱਡੀ ਗਿਣਤੀ 'ਚ ਫੌਜ ਸੀ।
ਹਾਂ ਹਾਂ
ਇਦੋਂ ਬਾਅਦ 'ਚ ਫਿਰ ਅੰਗਰੇਜ਼ ਨੇ ਸਹਾਰਨਪੁਰੋਂ ਤੇ ਆਪਣੇ ਘੁੰਗਰਾਣਿਓਂ, ਹੋਰ ਕਈ ਛਾਉਣੀਆਂ ਤੋਂ, ਚਾਰ ਪੰਜ ਛਾਉਣੀਆਂ ਤੋਂ ਫੌਜ ਇਕੱਠੀ ਲੁਧਿਆਣੇ ਦੇ ਕਿਲ੍ਹੇ 'ਚ ਕਰਕੇ ਵੱਡਾ ਹਮਲਾ ਕਰਿਆ।
ਹਾਂ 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 ਹਾਂ
ਵੱਡਾ ਹਮਲਾ ਕਰਕੇ badowal ਉਜਾੜਿਆ, badowal ਉਜਾੜਿਆ, ਅੱਗ ਲਾਈ, ਕੁਛ ਲੋਕ ਫੜੇ ਗਏ, ਕੁਛ ਭੱਜ ਗਏ।
ਉਜਾੜਿਆ। ਅੱਛਾ।
ਹਸ
ਇਹ ਕਿਹੜੇ ਕਿਹੜੇ ਪਿੰਡ ਸੀਗੇ ਵਿੱਚ ਜਿਹੜੇ ਮਤਲਬ ਜਿੱਥੇ ਉਜਾੜੇ?
ਇਸ ਲਪੇਟ 'ਚ ਆਏ, ਹਸਨਪੁਰ ਆ ਗਿਆ, ਭਨੌੜਾ ਨੂੰ ਅੱਗ ਲਾਈ, ਹਸਨਪੁਰ ਨੂੰ ਅੱਗ ਲਾਈ, badowal ਤਾਂ ਗੋਲੇ ਤੋਪਾਂ ਦੇ ਮਾਰ ਕੇ ਕਿਲ੍ਹਾ ਵੀ ਢਾਹ ਤਾ ਤੇ ਪਿੰਡ ਵੀ ਤਹਿਸ ਨਹਿਸ ਕਰਤਾ।
ਅੱਛਾ। ਹਾਂ। ਅੱਛਾ।
ਤੇ ਇਸ ਕਿਸਮ ਦਾ ਮਾਹੌਲ ਬਣ ਗਿਆ।
ਹਾਂ
ਤੇ ਕੁਛ ਲੋਕ ਜਿਹੜੇ ਬਚੇ ਇੱਥੋਂ ਦੇ badowal ਦੇ, ਭੱਜ ਭੁੱਜ ਕੇ ਵਿਚਾਰੇ ਜਾਨ ਬਚਾਉਣ ਨੂੰ, ਕੁਛ ਫੜ ਵੀ ਲਏ।
ਹਾਂ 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 ਹਾਂ
ਉਹ ਭੱਜੇ ਵੇ ਜਾ ਕੇ ਪਮਾਲ ਪਮਾਲੀ ਤੋਂ ਗਾਹਾਂ ਥੇ ਹੈ, ਉੱਥੇ ਕੁੱਲੀਆਂ ਕੱਲੀਆਂ ਪਾ ਕੇ ਉਹਨਾਂ ਨੇ ਆਪਦਾ ਨਿਰਵਾਹ ਕੁਛ ਚਿਰ ਕਰਿਆ।
ਹਾਂ ਇੱਥੇ ਇੱਕ ਕਹਿੰਦੇ ਆ ਵੀ ਇੱਥੇ ਇੱਥੇ ਅ, ਕੋਈ ਉਹ ਵੀ ਹੈਗੀ ਆ, ਕੋਈ ਸੁਰੰਗ ਵੀ ਸੀਗੀ ਇੱਥੇ ਕੋਈ?
ਸੁਰੰਗ ਸੀਗੀ। ਇਹ ਜਿਹੜਾ ਕਿਲ੍ਹਾ ਸੀ, ਇਸ ਕਿਲ੍ਹੇ ਚੋਂ ਤੋਂ ਬਾਹਰ ਸਾਡੇ ਉਹ ਸਕੂਲ ਆ, ਹਾਈ ਸਕੂਲ, ਉਹ ਹਾਈ ਸਕੂਲ ਦੇ ਬੈਕ 'ਤੇ ਇੱਕ ਖੂਹ ਹੈ।
ਹਾਂ। ਅੱਛਾ। ਅੱਛਾ।
ਇਸ ਕਿਲ੍ਹੇ 'ਚੋਂ ਉੱਥੇ ਤੱਕ ਸੁਰੰਗ ਜਾਂਦੀ ਸੀ ਰਾਣੀਆਂ ਦੇ ਇਸ਼ਨਾਨ ਕਰਨ ਵਾਸਤੇ।
ਅੱਛਾ ਜੀ।
ਤੇ ਉਹ ਕਿਲ੍ਹਾ ਖੂਹ ਹੈ ਜਿਹੜਾ ਅੱਜ ਵੀ ਮੌਜੂਦ ਹੈ।
ਅੱਛਾ। ਉਹ ਉਹ ਅਜੇ ਵੀ ਹੈਗਾ?
ਹਾਂ, ਉਹ ਤੁਹਾਨੂੰ ਦਿਖਾ ਸਕਦੇ, ਖੂਹ ਹੈਗਾ ਅਜੇ ਵੀ, ਤੁਹਾਨੂੰ ਦਿਖਾ ਸਕਦੇ ਹਾਂ।
ਓਕੇ ਓਕੇ ਸੋ ਦਰਸ਼ਕੋ, ਅ, ਤੁਹਾਨੂੰ ਅਸੀਂ ਹੁਣ ਲੈ ਕੇ ਚੱਲਦੇ ਹਾਂ ਖੂਹ ਦੇ ਉੱਤੇ, ਜਿੱਥੇ ਕਿ ਜਿਹੜੀ ਇੱਥੇ ਕਿਲ੍ਹੇ ਚੋਂ ਨਿਕਲਦੀ ਸੀ ਜਿਹੜੀ ਆਪਣੀ ਹੈਗੀ ਸੁਰੰਗ, ਉਹ ਉੱਥੇ ਜਾ ਕੇ ਨਿਕਲਦੀ ਖੂਹ ਦੇ ਵਿੱਚ। ਤੁਹਾਨੂੰ ਅਸੀਂ ਇਹ ਜਿਹੜਾ ਹੈਗਾ ਖੂਹ ਵੀ ਦਿਖਾਉਂਦੇ ਹਾਂ ਵੀ ਇਸ ਟਾਈਮ ਕੀ ਹਾਲਾਤ ਨੇ ਖੂਹ ਦੇ। ਦੋਸਤੋ, ਅਸੀਂ ਉਸ ਖੂਹ ਤੇ ਪਹੁੰਚ ਗਏ ਹਾਂ ਜਿਹੜਾ ਕਿ ਮਹਿਲ ਵਿੱਚੋਂ, ਜਿਵੇਂ ਬਾਪੂ ਜੀ ਹੋਰੀ ਕਹਿੰਦੇ ਸੀਗੇ ਕਿ ਇੱਕ ਸੁਰੰਗ ਨਿਕਲੀ ਸੀ ਜੋ ਕਿ ਇਸ ਖੂਹ ਦੇ ਵਿੱਚ ਆ ਕੇ ਨਿਕਲਦੀ ਸੀਗੀ, ਤਾਂ ਕਿ ਰਾਣੀਆਂ ਇਸ਼ਨਾਨ ਕਰਨ ਵਾਸਤੇ ਉਸ ਸੁਰੰਗ ਰਾਹੀਂ ਇਸ ਖੂਹ ਦੇ ਵਿੱਚ ਆਉਂਦੀਆਂ ਸੀਗੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਹੈਗੀਆਂ ਖੂਹ ਦੀਆਂ ਤਸਵੀਰਾਂ ਅ, ਦਿਖਾਈਆਂ ਜਾਣ। ਫਿਲਹਾਲ ਤੇ ਹੁਣ ਇਸ ਟਾਈਮ ਪਾਣੀ ਹੈ ਨਹੀਂਗਾ, ਖੂਹ ਸੁੱਕਿਆ ਹੋਇਆ, ਫਿਰ ਵੀ ਤੁਹਾਨੂੰ ਇੱਕ ਇਹ ਇੱਕ ਇਤਿਹਾਸਕ ਚੀਜ਼ ਆ, ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਅ, ਮਤਲਬ ਇੱਥੇ।
ਬੂਟੀ ਉੱਗੀ ਹੋਈ ਆ, ਬੂਟੇ ਉੱਗੇ ਹੋਏ ਆ, ਲੇਕਿਨ ਸਰਕਾਰ ਨੂੰ ਵੀ ਚਾਹੀਦਾ ਆ ਕਿ ਇਹ ਇਤਿਹਾਸਕ ਚੀਜ਼ ਨੂੰ ਸਾਂਭ ਸੰਭਾਲ ਕਰਨ ਵਾਸਤੇ ਕੁਝ ਵਧੀਆ ਤਰੀਕੇ ਨਾਲ ਕੋਈ ਗ੍ਰਾਂਟ ਦਿੱਤੀ ਜਾਵੇ ਸਰਕਾਰ ਵੱਲੋਂ ਇਸ ਪੰਚਾਇਤ ਨੂੰ, ਤਾਂ ਕਿ ਇਹ ਜਿਹੜੀ ਇੱਕ ਨਿਸ਼ਾਨੀ ਵੱਲੋਂ ਸਾਂਭ ਕੇ ਰੱਖਿਆ ਜਾਵੇ, ਕਿਉਂਕਿ ਕਿਲ੍ਹਾ ਤੇ ਅੰਗਰੇਜ਼ਾਂ ਵੱਲੋਂ ਢਾਹ ਦਿੱਤਾ ਗਿਆ ਸੀਗਾ ਹਮਲਾ ਕਰਕੇ। ਕਿਉਂ ਬਾਪੂ ਜੀ, ਇੱਦਾਂ ਹੀ ਸੀਗਾ ਜੀ?
ਅੰਗਰੇਜ਼ ਅੰਗਰੇਜ਼ ਨੇ ਉੱਥੇ ਹਰਿਆ।
ਨਹੀਂ, ਤੁਸੀਂ ਕਿਹਾ ਨਾ ਵੀ ਮਤਲਬ ਉਹਨਾਂ ਨੇ ਗੋਲੇ ਅਟੈਕ ਕਰਕੇ।
ਉਦੋਂ ਬਾਅਦ ਚ ਅੰਗਰੇਜ਼ਾਂ ਨੇ ਵੱਡੀ ਪੱਧਰ ਤੇ ਹੋਰ ਛਾਉਣੀਆਂ ਪੰਜਾਂ ਚੋਂ ਫੌਜਾਂ ਇਕੱਠੀਆਂ ਕਰਕੇ ਤੇ badowal ਫਿਰ ਉਹ ਕਿਲ੍ਹਾ ਜਿਹੜਾ ਸੀਗਾ ਤੋਪਾਂ ਦੇ ਗੋਲਿਆਂ ਨਾਲ ਉਡਾਤਾ ਤੇ ਤਕਰੀਬਨ badowal ਪਿੰਡ ਹੀ ਤਹਿਸ ਨਹਿਸ ਕਰਤਾ।
ਹੂੰ ਹੂੰ
ਨੇੜੇ ਦੇ ਪਿੰਡਾਂ ਨੂੰ ਅੱਗ ਲਾਤੀ, ਹਸਨਪੁਰ ਨੂੰ, ਭਨੋੜਾ ਨੂੰ, ਤੇ ਲੋਕ ਇੱਥੋਂ ਉੱਜੜ ਗਏ, ਕੁਝ ਫੜ ਲਏ, ਕੁਝ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ। ਕਹਿਣ ਦਾ ਭਾਵ ਦੁਨੀਆ ਦਾ ਜਿਹੜਾ ਜੇਤੂ ਜਰਨੈਲ ਜਨਰਲ ਹਾਰਡਿੰਗ ਇੱਥੇ ਹਰਿਆ ਤੇ ਜਨਰਲ ਲਾਡਵੇ ਦੀ ਅਗਵਾਈ 'ਚ ਇੱਥੇ ਸਿੱਖ ਫੌਜੀਆਂ ਨੇ ਉਹ ਭਜਾਇਆ, ਕੁੱਟਿਆ ਜਾਂ ਗ੍ਰਿਫਤਾਰ ਉਹਦੇ ਅਫਸਰ ਕਰੇ। ਹਸਪਤਾਲ ਤੱਕ ਉਹਦਾ ਡਾਕਟਰ ਬਾਰਨ ਸੀਗਾ ਜਿਹੜਾ, ਉਹ ਵੀ ਅਰੈਸਟ ਕਰ ਲਿਆ। ਤੇਤੀ ਅਫਸਰ ਅਰੈਸਟ ਕਰਕੇ ਲਾਹੌਰ ਪੇਸ਼ ਕਰਤੇ। ਐਡਾ ਮਹਾਨ ਵਿਰਸਾ, ਅਮੀਰ ਵਿਰਸਾ, ਤੇ ਉਹਨੂੰ ਕਿਸੇ ਸਰਕਾਰ ਨੇ ਸਾਂਭਣ ਦਾ ਯਤਨ ਨਹੀਂ ਕਰਿਆ।
ਹੂੰ
ਤੇ ਸਾਡੀ ਪੁਰਜੋਰ ਸ਼ਬਦਾਂ 'ਚ ਇਹ ਬੇਨਤੀ ਹੈ ਸਰਕਾਰਾਂ ਨੂੰ ਜਾਂ ਜਿਹੜੀਆਂ ਅੱਜ ਦੀਆਂ ਵੀ ਸਰਕਾਰਾਂ ਵੀ ਉਹ ਇਸ ਕਿਸਮ ਦੀਆਂ ਜਗ੍ਹਾ ਨੂੰ ਸੰਭਾਲਣ। ਤੇ ਸਾਡੇ ਹੁਣ ਪਿੰਡ ਕੋਲੇ ਸਕੂਲ ਆ, ਕੋਈ ਉਹਨਾਂ ਦੇ ਨਾਂ ਤੇ, ਉਸ ਰਾਜੇ ਦੇ ਨਾਂ ਤੇ ਉਹ ਕੋਈ ਕਿਸੇ ਉਹ ਹਿਸਾਬ ਨਾਲ ਇਸ ਜਗ੍ਹਾ ਨੂੰ ਕੋਈ ਲੋਕਾਂ 'ਚ ਨਸ਼ਰ ਕੀਤਾ ਜਾਵੇ ਤੇ ਤਾਂ ਕਿ ਲੋਕਾਂ ਨੂੰ ਮੁੜ ਕੇ ਆਪਦੇ ਇਤਿਹਾਸ ਨਾਲ ਜੁੜੇ ਰਹਿਣ, ਆਪਦੇ ਵਿਰਸੇ ਨਾਲ ਜੁੜੇ ਰਹਿਣ।
ਸੋ ਧੰਨਵਾਦ ਜੀ।
ਧੰਨਵਾਦ ਤੁਹਾਡਾ, ਤੁਸੀਂ ਆਏ ਹੋ।
ਸੋ ਸੋ ਦਰਸ਼ਕੋ, ਅਸੀਂ ਵੀ ਇਹ ਬੇਨਤੀ ਕਰਦੇ ਹਾਂ ਜਿਹਦੇ ਤੱਕ ਵੀ ਇਹ ਖਬਰ ਪਹੁੰਚਦੀ ਆ ਇਹ ਇਤਿਹਾਸ ਦੀ, badowal ਪਿੰਡ ਦੇ ਇਤਿਹਾਸ ਦੀ, ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਰਕਾਰ ਤੱਕ ਪਹੁੰਚੇ। ਜਿਹੜਾ ਸਾਡਾ ਵਿਰਸਾ ਆ, ਜਿਹੜਾ ਸਾਡਾ ਇਤਿਹਾਸ ਆ, ਉਹ ਅਸੀਂ ਉਹਨੂੰ ਸਾਂਭ ਸਕੀਏ। ਤਾਂ ਕਿ ਸਰਕਾਰ ਨੂੰ ਵੀ ਸਾਡੀ ਵੱਲੋਂ ਬੇਨਤੀ ਆ ਸਪੈਸ਼ਲ ਕਿ ਉਹ ਇਸ badowal ਦੇ ਜਿਹੜਾ ਪਿੰਡ ਆ ਉਹਦੇ ਵੱਲ ਥੋੜ੍ਹਾ ਧਿਆਨ ਦਿਓ, ਕਿਉਂਕਿ ਹੈਗਾ ਦੁਨੀਆ ਦਾ ਜੇਤੂ ਇੱਥੇ ਆ ਕੇ ਹਾਰਿਆ, ਉਹ ਵੀ ਸਿੱਖਾਂ ਤੋਂ। ਸੋ ਤੁਹਾਨੂੰ ਦੋਸਤੋ ਇਹ ਸਟੋਰੀ ਕਿਸ ਹੈਗੇ ਜਿਹੜੀ ਹੈਗੀ ਆਪਣੇ ਹੈਗੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਜਿਹੜਾ ਹੈਗਾ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਬਣੇ ਰਹੋ Punjabi sanj channel ਦੇ ਨਾਲ। ਅਗਲੀ ਇਸ ਦੇ ਨਾਲ ਜਿਹੜੀ ਹੈਗੀ ਸੰਬੰਧਿਤ ਹੈਗੀ ਸਟੋਰੀ ਫਿਰੋਜ਼ ਸ਼ਾਹ ਦੀ, ਉੱਥੇ ਵੀ ਅਸੀਂ ਜਾਵਾਂਗੇ, ਉਹ ਵੀ ਅਸੀਂ ਤੁਹਾਨੂੰ ਅੱਗੇ ਜਿਹੜਾ ਹੈਗਾ ਹੈਗਾ ਦੱਸਾਂਗੇ ਕਿ ਉੱਥੇ ਕੀ ਵਾਕਿਆ ਹੋਇਆ ਸੀਗਾ। ਸੋ ਦੋਸਤੋ, ਤੁਸੀਂ ਬਣੇ ਰਹੋ Punjabi sanj channel ਦੇ ਨਾਲ। ਮੈਂ ਹਰਮੇਲ ਸਿੰਘ।